ਸੰਸਾਰ ਭਰ ਵਿੱਚ ਵਸਦੇ ਸਮੁੱਚੇ ਸਿੱਖ ਜਗਤ, ਭੈਣਾਂ, ਭਰਾਵਾਂ, ਵੀਰਾਂ, ਬੱਚਿਆਂ, ਬਜ਼ੁਰਗਾਂ, ਨੌਜਵਾਨਾਂ ਨੂੰ ਮੇਰੇ ਵੱਲੋਂ ਗੁਰਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 18 ਜੂਨ 2025 ਸਿੱਖ ਕੌਮ ਲਈ ਇੱਕ ਵੱਡਾ ਦਿਨ ਹੈ। ਅੱਜ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦਾ ਸ਼ਹਾਦਤ ਦਾ ਦਿਹਾੜਾ ਹੈ। ਉਹਨਾਂ ਦੀ ਸ਼ਹਾਦਤ ਨੂੰ ਸਜਦਾ ਕਰਦੇ ਹਾਂ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ, ਉਸ ਪਵਿੱਤਰ ਰੂਹ ਦੀ ਸ਼ਹਾਦਤ ਨੂੰ ਸਲਾਮ ਕਰਦੇ ਹਾਂ, ਪ੍ਰਣਾਮ ਕਰਦੇ ਹਾਂ। ਭਾਈ ਨਿੱਝਰ ਸਾਹਿਬ ਦੀ ਸ਼ਹਾਦਤ ਵਿੱਚੋਂ ਜੋ ਨਿਕਲਿਆ, ਉਹ ਖਾਲਿਸਤਾਨ ਦੀ ਲਹਿਰ ਨੂੰ ਸਿਖਰਾਂ ਉੱਤੇ ਪਹੁੰਚਾ ਗਿਆ, ਜਿਸ ਦੇ ਪ੍ਰਤੱਖ ਨਤੀਜੇ ਕੈਨੇਡਾ ਵਿੱਚ ਹੁਣੇ 2 ਦਿਨ ਪਹਿਲਾਂ ਹੋਇਆ ਸਮਿਟ G7, ਜਿਸ ਵਿੱਚ ਮੋਦੀ ਅਖੀਰਲੇ ਦਿਨ ਪਹੁੰਚਿਆ ਸੀ ਅਤੇ ਇਸ ਮੋਦੀ ਦੇ ਸਾਹਮਣੇ G7 ਵਿੱਚ ਜਿਹੜੇ ਮਤੇ ਪਾਸ ਹੋਏ, ਜਿਹੜੇ ਉਹਨਾਂ ਨੇ ਫੈਸਲੇ ਲਏ, ਉਹਨਾਂ ਦੀ ਰਿਪੋਰਟ ਆਪ ਜੀ ਦੇ ਰੂਬਰੂ ਕਰਨ ਲੱਗਾ। ਇਹ ਮੁੱਢਲੀ ਰਿਪੋਰਟ ਬੜੀ ਸੰਖੇਪ ਹੈ, ਜਿਸ ਵਿੱਚ 3 ਨੰਬਰ ਨੇ ਕੁੱਲ। ਇਹ ਰਿਪੋਰਟ CSIS Canada ਦੀ ਏਜੰਸੀ ਨੇ ਜਾਰੀ ਕੀਤੀ ਹੈ, ਜਿਸ ਦਾ ਪੂਰਾ ਨਾਮ ਹੈ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ। ਇਸ ਰਿਪੋਰਟ ਦੇ ਆਧਾਰ 'ਤੇ ਹੀ G7 ਦੇ ਵਿੱਚ ਗੱਲ ਹੋਈ। ਨੰਬਰ 1, ਭਾਰਤ ਵੱਲੋਂ ਕੈਨੇਡਾ ਦੀਆਂ ਚੋਣਾਂ ਵਿੱਚ ਦਖਲਅੰਦਾਜ਼ੀ। CSIS ਦੀ ਰਿਪੋਰਟ ਮੁਤਾਬਕ ਭਾਰਤ ਕੈਨੇਡਾ ਵਿੱਚ ਚੋਣਾਂ ਦੌਰਾਨ ਦਖਲਅੰਦਾਜ਼ੀ ਕਰਦਾ ਰਿਹਾ ਹੈ। ਕੁਝ ਉਮੀਦਵਾਰਾਂ ਨੂੰ ਗੁਪਤ ਤਰੀਕੇ ਨਾਲ ਫੰਡਿੰਗ ਹੋਈ, ਪ੍ਰੋਕਸੀ ਏਜੰਟਾਂ ਰਾਹੀਂ ਸਮਰਥਨ ਮਿਲਿਆ ਅਤੇ ਮੀਡੀਆ ਦੇ ਪ੍ਰਭਾਵ ਰਾਹੀਂ ਉਹਨਾਂ ਨੂੰ ਸਿਆਸਤ ਵਿੱਚ ਅੱਗੇ ਪਹੁੰਚਾਇਆ ਗਿਆ। ਭਾਰਤ ਨੇ ਕੈਨੇਡਾ ਦੀ ਸਿਆਸਤ ਵਿੱਚ ਦਖਲਅੰਦਾਜ਼ੀ ਕਰਕੇ ਆਪਣੀ ਮਨਪਸੰਦ ਦੀ ਨੀਤੀ ਨੂੰ ਕੈਨੇਡਾ ਦੇ ਦੇਸ਼ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ। ਮਸਲਾ ਨੰਬਰ 2, ਖਾਲਿਸਤਾਨ ਨਾਲ ਜੁੜੇ ਚਿੰਤਕ ਵਿਸ਼ੇ। CSIS ਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ ਹੈ, ਬਹੁਗਿਣਤੀ ਖਾਲਿਸਤਾਨ ਪੱਖੀ ਕੰਮਕਾਜ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਅਤੇ ਲੋਕਤੰਤਰਿਕ ਢੰਗ ਤਰੀਕਿਆਂ ਨਾਲ ਕਰਕੇ ਅੱਗੇ ਵਧ ਰਹੇ ਹਨ, ਪਰ ਭਾਰਤ ਨੇ ਖਾਲਿਸਤਾਨ ਦੇ ਨਾਮ ਉੱਤੇ ਕਈ ਕੂਟਨੀਤਿਕ ਅਤੇ ਜਾਸੂਸੀ ਸਰਗਰਮੀਆਂ ਨੂੰ ਕੈਨੇਡਾ ਵਿੱਚ ਅਮਲ ਵਿੱਚ ਲਿਆਂਦਾ ਹੈ। ਕਈ ਰਿਪੋਰਟਾਂ ਵਿੱਚ ਇਹ ਵੀ ਆਖਿਆ ਗਿਆ ਕਿ ਭਾਰਤ ਨੇ ਖਾਲਿਸਤਾਨ ਪੱਖੀਆਂ ਨੂੰ ਚੁੱਪ ਕਰਵਾਉਣ ਲਈ ਦਮਨ ਜਬਰ ਵਾਲੇ ਢੰਗ ਨੀਤੀਆਂ ਅਪਣਾਈਆਂ ਹਨ। ਮੈਂ ਆਪਣੇ ਸਰੋਤਿਆਂ ਦੇ ਗਿਆਤ ਵਾਸਤੇ ਦੱਸਣਾ ਚਾਹੁੰਦਾ, ਇਸ ਦਮਨ ਨੀਤੀ ਨੂੰ ਜੋ ਨਾਮ ਮਿਲਿਆ ਉਸ ਨੂੰ ਕਹਿੰਦੇ ਨੇ ਟਰਾਂਸਨੈਸ਼ਨਲ ਰਿਪਰੈਸ਼ਨ। ਆਪਣੇ ਦੇਸ਼ ਤੋਂ ਬਾਹਰ, ਆਪਣੇ ਦੇਸ਼ ਦੀਆਂ ਸਰਹੱਦਾਂ ਤੋਂ ਪਾਰ ਜਾ ਕੇ ਦੂਸਰੇ ਦੇਸ਼ ਵਿੱਚ ਆਪਣੇ ਆਲੋਚਕਾਂ ਨੂੰ ਜ਼ਬਰਦਸਤੀ ਚੁੱਪ ਕਰਾਉਣ ਦੇ ਢੰਗ ਤਰੀਕੇ। ਇਸ ਦਾ ਵਿਸਥਾਰ ਫਿਰ ਦਿਆਂਗਾ। ਆਪਾਂ ਹੁਣ ਅਗਲਾ ਪੜ੍ਹੀਏ ਨੰਬਰ 3। ਨੰਬਰ 3 ਵਿੱਚ ਮੁੱਖ ਹੈਡਿੰਗ ਇਹੀ ਹੈ, ਹਰਜੀਤ ਸਿੰਘ ਨਿੱਝਰ ਦਾ ਕਤਲ। CSIS ਨੇ ਆਪਣੀ ਰਿਪੋਰਟ ਵਿੱਚ ਦੱਸਿਆ ਕਿ ਭਾਰਤ ਸਰਕਾਰ ਦੇ ਏਜੰਟਾਂ ਅਤੇ ਅਪਰਾਧੀ ਸਰਗਣਿਆਂ ਦੇ ਗਰੋਹਾਂ ਨੇ ਮਿਲ ਕੇ ਕੈਨੇਡਾ ਦੇ ਨਾਗਰਿਕ ਹਰਦੀਪ ਸਿੰਘ ਨਿੱਝਰ ਦਾ ਕਤਲ ਕੀਤਾ ਹੈ।
ਇਹ ਕਤਲ ਇੱਕ ਟਰਾਂਸਨੈਸ਼ਨਲ ਰਿਪਰੈਸ਼ਨ, ਸਰਹੱਦੋਂ ਪਾਰ ਜਿਹੜੀ ਦਮਨ ਨੀਤੀ ਹੈ, ਦੀ ਸਪਸ਼ਟ ਮਿਸਾਲ ਹੈ। ਕੈਨੇਡਾ ਦੀ ਸਰਕਾਰ ਨੇ ਇਹ ਮਾਮਲਾ ਉੱਚ ਪੱਧਰ ਤੇ ਚੁੱਕਿਆ ਹੈ। ਇਹ ਗੱਲਾਂ G7 ਸੰਮੇਲਨ ਦੇ ਵਿੱਚ ਹੋਈਆਂ। ਇਸ ਦਾ ਥੋੜ੍ਹਾ ਜਿਹਾ ਵਿਸਥਾਰ ਆਪ ਜੀ ਨੂੰ ਹੋਰ ਦੇਣਾ ਚਾਹਾਂਗਾ। CSIS ਨੇ ਇਹ ਸਪਸ਼ਟ ਕੀਤਾ ਹੈ ਕਿ ਭਾਰਤ ਨੇ ਕੈਨੇਡਾ ਦੀ ਰਾਜਨੀਤਿਕ ਪ੍ਰਕਿਰਿਆ, ਸਿੱਖ ਭਾਈਚਾਰੇ ਅਤੇ ਆਜ਼ਾਦੀ ਪਸੰਦ ਆਵਾਜ਼ਾਂ ਵਿੱਚ ਦਖਲ ਅੰਦਾਜ਼ੀ ਕੀਤੀ ਹੈ। ਇਹ ਰਿਪੋਰਟ ਦੋਨਾਂ ਦੇਸ਼ਾਂ ਵਿਚਕਾਰ ਸਬੰਧਾਂ ਵਿੱਚ ਤਣਾਅ ਦਾ ਵੱਡਾ ਕਾਰਨ ਬਣੀ। ਕੈਨੇਡਾ ਸਰਕਾਰ ਨੇ ਆਮ ਜਨਤਾ ਨੂੰ ਚੇਤਾਵਨੀ ਦਿੱਤੀ ਹੈ ਕਿ ਵਿਦੇਸ਼ੀ ਦਖਲ ਅਸਲ ਵਿੱਚ ਕੈਨੇਡਾ ਲਈ ਅਸਲ ਖਤਰਾ ਹੈ। ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ G7 ਦੇ ਆਗੂਆਂ ਵੱਲੋਂ ਜਿਹੜਾ ਬਿਆਨ ਜਾਰੀ ਕੀਤਾ ਗਿਆ, ਉਹ ਇਸ ਤਰ੍ਹਾਂ ਹੈ। 17 ਜੂਨ 2025, ਕਨਾਨਾਸਕਿਸ, ਕੈਨੇਡਾ। ਅਸੀਂ G7 ਦੇਸ਼ਾਂ ਦੇ ਸਮੂਹ ਆਗੂ ਸੰਬੰਧਿਤ ਸਰਕਾਰਾਂ ਦੇ ਏਜੰਟਾਂ ਵੱਲੋਂ ਜੋ ਵਿਦੇਸ਼ਾਂ ਵਿੱਚ ਵਿਅਕਤੀਆਂ ਅਤੇ ਭਾਈਚਾਰਿਆਂ ਨੂੰ ਡਰਾਉਣ, ਪਰੇਸ਼ਾਨ ਕਰਨ, ਧਮਕਾਉਣ ਜਾਂ ਨੁਕਸਾਨ ਪਹੁੰਚਾਉਣ ਦੀਆਂ ਘਟਨਾਵਾਂ ਕਰਦੇ ਹਨ, ਬਾਰੇ ਡੂੰਘੀ ਚਿੰਤਾ ਪ੍ਰਗਟ ਕਰਦੇ ਹਾਂ। ਅਜਿਹੀਆਂ ਹੀ ਕਾਰਵਾਈਆਂ ਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਕਿਹਾ ਜਾਂਦਾ ਹੈ ਅਤੇ ਇਹ ਕਾਰਵਾਈਆਂ ਲੋਕਤੰਤਰ, ਮਨੁੱਖੀ ਅਧਿਕਾਰਾਂ, ਕਾਨੂੰਨ ਦੇ ਰਾਜ ਅਤੇ ਰਾਸ਼ਟਰੀ ਪ੍ਰਭੂਸੱਤਾ ਦੀਆਂ ਉਲੰਘਣਾ ਕਰਦੀਆਂ ਹਨ। ਇਹ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਨੁਕਸਾਨ ਪਹੁੰਚਾਉਂਦੀਆਂ ਹਨ ਜੋ ਪੱਤਰਕਾਰ, ਮਨੁੱਖੀ ਅਧਿਕਾਰਾਂ ਦੇ ਕਾਰਕੁਨ, ਪ੍ਰਵਾਸੀ ਜਾਂ ਆਪਣੀ ਸਰਕਾਰ ਤੋਂ ਆਜ਼ਾਦੀ ਮੰਗਦੇ ਹਨ ਜਾਂ ਉਹਨਾਂ ਦੀ ਆਲੋਚਨਾ ਕਰਦੇ ਹਨ। ਮੈਂ ਸਰੋਤਿਆਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ, ਮੈਂ ਇਸ ਨੂੰ ਆਪਣੇ ਢੰਗ ਨਾਲ ਪੇਸ਼ ਕਰ ਰਿਹਾ। ਸ਼ਬਦਾਂ ਵਿੱਚ ਤਬਦੀਲੀ ਹੋ ਸਕਦੀ ਹੈ, ਸ਼ਬਦ ਅੱਗੇ ਪਿੱਛੇ ਹੋ ਸਕਦੇ ਹਨ, ਪਰ ਜੋ ਗੱਲ ਕੀਤੀ ਜਾ ਰਹੀ ਹੈ ਉਹ 100 ਵਿੱਚ 110% ਉਹੀ ਹੈ ਜੋ ਹੋਈ ਹੈ। ਹਾਂਜੀ, ਇਸ ਤੋਂ ਅੱਗੇ ਸਾਡੀਆਂ ਮੁੱਖ ਚਿੰਤਾਵਾਂ: ਪੀੜਤਾਂ ਅਤੇ ਉਹਨਾਂ ਪਰਿਵਾਰਾਂ ਨੂੰ ਡਰਾਉਣਾ, ਵਾਪਸੀ ਲਈ ਮਜਬੂਰ ਕਰਕੇ ਉਹਨਾਂ ਉੱਤੇ ਝੂਠੇ ਮੁਕੱਦਮੇ ਪਾਉਣੇ ਜਾਂ ਉਹਨਾਂ ਦੇ ਵੀਜ਼ੇ ਰੱਦ ਕਰਨੇ, ਸਾਈਬਰ ਨਿਗਰਾਨੀ, ਹੈਕਿੰਗ ਕਰਨੀ, ਧਮਕੀਆਂ ਦੇਣੀਆਂ, ਔਰਤਾਂ ਅਤੇ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾਉਣਾ, ਉਹਨਾਂ ਦੀਆਂ ਪਿਛਲੇ ਦੇਸ਼ ਵਿੱਚ ਆਪਣੀਆਂ ਜ਼ਮੀਨ ਜਾਇਦਾਦਾਂ ਤੇ ਕਿਸੇ ਵੀ ਪ੍ਰਕਾਰ ਦੀ ਜਾਇਦਾਦ ਨੂੰ ਦੱਬਣ ਦਾ ਡਰਾਵਾ ਦੇਣਾ ਜਾਂ ਦੱਬਣਾ, ਡਿਜੀਟਲ ਪਲੇਟਫਾਰਮਾਂ ਰਾਹੀਂ, ਭਾਵ ਕਿ ਆਨਲਾਈਨ ਇੰਟਰਨੈਟ ਰਾਹੀਂ ਜੋ ਡੌਕਸਿੰਗ ਕਰਦੇ ਹਨ, ਮਤਲਬ ਕਿ ਕਿਸੇ ਵਿਅਕਤੀ ਦੀ ਜਾਣਕਾਰੀ ਦੀ ਹੈਕਿੰਗ ਕਰਨੀ ਅਤੇ ਉਸ ਦੀ ਲੋਕੇਸ਼ਨ ਲੱਭਣੀ ਅਤੇ ਸਾਈਬਰ ਹਮਲੇ ਕਰਕੇ ਉਸ ਦੀ ਜਾਣਕਾਰੀ ਇਕੱਠੀ ਕਰਕੇ ਫਿਰ ਉਸ ਦਾ ਨੁਕਸਾਨ ਪਹੁੰਚਾਉਣਾ। ਇਸ ਤੋਂ ਅੱਗੇ G7 ਦੇਸ਼ ਇਕੱਠੇ ਹੇਠ ਲਿਖੇ ਕਦਮ ਚੁੱਕਣਗੇ। ਨੰਬਰ 1, ਸਾਡੇ ਰੈਪਿਡ ਰਿਸਪੌਂਸ ਮਕੈਨਿਜ਼ਮ ਵਿੱਚ ਅੰਤਰਰਾਸ਼ਟਰੀ ਦਮਨ ਦੀ ਨਿਗਰਾਨੀ ਕਰਨੀ ਹੋਵੇਗੀ। ਨੰਬਰ 2, ਇਸ ਨਾਲ ਨਜਿੱਠਣ ਲਈ ਇੱਕ ਅੰਤਰਰਾਸ਼ਟਰੀ ਅਤੇ ਜਵਾਬ ਰਿਸਪੌਂਸਿਬਲ ਢਾਂਚਾ ਬਣਾਉਣਾ ਹੋਵੇਗਾ। ਨੰਬਰ 3, ਡਿਜੀਟਲ ਦਮਨ ਦੀ ਪਛਾਣ ਕਰਨ ਅਤੇ ਰੋਕਣ ਲਈ ਤਕਨੀਕੀ ਸਿਖਲਾਈ ਅਤੇ ਸਹਿਯੋਗ ਕਰਨਾ ਹੋਵੇਗਾ। ਨੰਬਰ 4, ਪੀੜਤਾਂ ਦੀ ਸੁਰੱਖਿਆ ਅਤੇ ਸਹਾਇਤਾ ਲਈ ਨਵੀਆਂ ਫੰਡਿੰਗ ਯੋਜਨਾਵਾਂ, ਜਿਵੇਂ ਕਿ ਕਾਮਨ ਗੁੱਡ ਸਾਈਬਰ ਫੰਡ। ਅਖੀਰ ਵਿੱਚ ਸਾਡਾ ਵਾਅਦਾ, ਅਸੀਂ ਇਹ ਯਕੀਨੀ ਬਣਾਵਾਂਗੇ ਕਿ ਕੋਈ ਵੀ ਦੇਸ਼ ਜਾਂ ਸੰਸਥਾ ਲੋਕਤੰਤਰੀ ਦੇਸ਼ਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਡਰਾਉਣ ਜਾਂ ਚੁੱਪ ਕਰਾਉਣ ਦੀ ਕੋਸ਼ਿਸ਼ ਨਾ ਕਰੇ।
ਅਸੀਂ ਪਾਰਦਰਸ਼ਤਾ, ਨਿਆਂ ਅਤੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਲਈ ਸਮੂਹਕ ਕਾਰਵਾਈ ਕਰਾਂਗੇ। ਇਸ ਗੱਲ ਦਾ ਜੋ ਆਖਰੀ ਕਨਕਲੂਜਨ ਸਿੱਟਾ ਨਿਕਲਦਾ ਉਹ ਇਹ ਹੈ, ਇਹ ਬਿਆਨ ਭਾਰਤ, ਚੀਨ, ਰੂਸ ਜਾਂ ਹੋਰ ਅਧਿਕਾਰਤ ਰਾਜਾਂ ਦੁਆਰਾ ਵਿਦੇਸ਼ਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਡਰਾਉਣ ਜਾਂ ਪਰੇਸ਼ਾਨ ਕਰਨ ਲਈ ਦਿੱਤਾ ਗਿਆ ਹੈ। ਇਸ ਨੂੰ G7 ਵੱਲੋਂ ਅਜਿਹੀਆਂ ਨੀਤੀਆਂ ਵਿਰੁੱਧ ਇੱਕ ਸਪਸ਼ਟ ਚੇਤਾਵਨੀ ਮੰਨਿਆ ਜਾ ਰਿਹਾ ਹੈ। G7 ਨੇ ਪਹਿਲੀ ਵਾਰ ਖੁੱਲ੍ਹ ਕੇ ਕਿਹਾ ਹੈ ਕਿ ਵਿਦੇਸ਼ਾਂ ਵਿੱਚ ਲੋਕਾਂ ਨੂੰ ਡਰਾਉਣ ਵਾਲੀਆਂ ਸਰਕਾਰਾਂ ਖਿਲਾਫ ਕਾਨੂੰਨੀ ਅਤੇ ਰਾਜਨੀਤਿਕ ਕਾਰਵਾਈ ਕੀਤੀ ਜਾਵੇਗੀ। ਇਹ ਗੱਲ ਸਿੱਖਾਂ ਵਰਗੇ ਸਮੂਹਾਂ ਲਈ ਮਹੱਤਵਪੂਰਨ ਮੰਨੀ ਜਾ ਰਹੀ ਹੈ, ਕਿਉਂਕਿ ਉਹਨਾਂ ਨੂੰ ਭਾਰਤ ਵੱਲੋਂ ਅਕਸਰ ਨਿਸ਼ਾਨਾ ਬਣਾਇਆ ਜਾਂਦਾ ਹੈ। ਇਹ ਰਿਪੋਰਟਾਂ ਦੁਨੀਆ ਦੀਆਂ ਵੱਡੀਆਂ ਅਖਬਾਰਾਂ ਦੇ ਵਿੱਚ ਛਪੀਆਂ ਹਨ। ਹੁਣ ਸਰੋਤੇ ਇਸ ਗੱਲ ਤੋਂ ਅੰਦਾਜ਼ਾ ਲਾ ਲੈਣ ਕਿ khalistan ਦੀ ਗੱਲ G7 ਵਿੱਚ ਹੋਈ। khalistan ਲਈ ਕੰਮ ਕਰਦਿਆਂ ਵਿਰੁੱਧ ਅਗਰ ਭਾਰਤ ਕੋਈ ਕਦਮ ਪੁੱਟਦਾ ਹੈ ਤੇ ਸੱਤੇ ਮੁਲਕ ਰਲ ਕੇ ਉਸ ਦਾ ਉਸ ਨੂੰ ਜਵਾਬ ਦੇਣਗੇ। ਇਹ ਸਾਰਾ ਕੁਝ ਆਖਰੀ ਦਿਨ ਮੋਦੀ ਦੇ ਸਾਹਮਣੇ ਹੋਇਆ। ਦੱਸਣਾ ਜ਼ਰੂਰੀ ਹੈ ਕਿਉਂਕਿ ਭਾਰਤੀ ਚੈਨਲਾਂ ਵਾਲੇ ਮੋਦੀ ਅਤੇ ਕਾਰਨੀ ਦਾ ਆਪਸ ਵਿੱਚ ਹੱਥ ਮਿਲਾਉਂਦਿਆਂ ਨੂੰ ਦੇਖ ਕੇ ਬੜੀਆਂ ਚੰਗਰਾਂ ਮਾਰਨ ਲੱਗੇ ਹੋਏ ਹਨ ਕਿ ਖਾਲਿਸਤਾਨੀ ਕੋ ਪਛਾੜ ਦਿਆ, ਭਾਰਤ ਅਤੇ ਕੈਨੇਡਾ ਕਾ ਮਿਲਵਰਤਨ ਦੁਬਾਰਾ ਸ਼ੁਰੂ ਹੋ ਗਿਆ। ਮਿਲਵਰਤਨ ਨਹੀਂ ਦੁਬਾਰਾ ਸ਼ੁਰੂ ਹੋਇਆ। ਮੋਦੀ ਨੂੰ ਹੱਥ ਮਿਲਾਉਣ ਤੋਂ ਬਾਅਦ ਇਹ ਦੱਸਿਆ ਗਿਆ ਕਿ ਜੇ ਹੁਣ ਕੋਈ ਪੰਗਾ ਖਾਲਿਸਤਾਨੀਆਂ ਨਾਲ ਲੈਣ ਦੀ ਕੋਸ਼ਿਸ਼ ਕੀਤੀ ਤਾਂ ਜਿਵੇਂ ਨਿੱਜਰ ਕੇਸ ਚੱਲ ਰਿਹਾ ਹੈ, ਇਸੇ ਤਰੀਕੇ ਅਗਲੀ ਵਾਰੀ ਅਸੀਂ ਹੋਰ ਤਰੀਕੇ ਨਾਲ ਤੁਹਾਨੂੰ ਫੁੰਡਾਂਗੇ। ਹਾਲਾਂਕਿ ਮੈਂ ਸਰੋਤਿਆਂ ਨੂੰ ਇਹ ਦੱਸਣਾ ਚਾਹੁੰਦਾ, ਦੋਹਾਂ ਦੇਸ਼ਾਂ ਨੇ ਆਪਣੇ ਸਬੰਧਾਂ ਨੂੰ ਠੀਕ ਕਰਨ ਲਈ ਬੰਦ ਕੀਤੀਆਂ ਹੋਈਆਂ ਐਮਬੈਸੀਆਂ ਦੁਬਾਰਾ ਖੋਲ੍ਹਣ ਲਈ ਕਿਹਾ ਅਤੇ ਐਮਬੈਸੀਆਂ ਖੋਲ੍ਹਣ ਵਾਲੇ ਬਿਆਨ ਦੇ ਉੱਤੇ ਸਾਡੇ ਪੰਨੂ ਸਾਹਿਬ ਨੇ ਵੀ ਇਹ ਬਿਆਨ ਦਿੱਤਾ ਕਿ ਜਿਸ ਦਿਨ ਭਾਰਤੀ ਐਮਬੈਸੀਆਂ ਦੁਬਾਰਾ ਖੁੱਲ੍ਹੀਆਂ, ਇਹਨਾਂ ਦਾ ਫਿਰ ਅਸੀਂ ਉਸੇ ਤਰੀਕੇ ਨਾਲ ਘਿਰਾਓ ਕਰਦੇ ਰਹਾਂਗੇ। ਕੈਨੇਡਾ, ਭਾਰਤ ਜਿਵੇਂ ਵੀ ਆਪਸ ਵਿੱਚ ਬਿਜ਼ਨਸ ਵਪਾਰ ਕਰਨ, ਸਿੱਖਾਂ ਨੂੰ ਇਹਦੇ ਨਾਲ ਕੋਈ ਸਰੋਕਾਰ ਨਹੀਂ। ਸਾਡਾ ਸਰੋਕਾਰ ਇਹ ਹੈ ਕਿ ਅਸੀਂ ਆਜ਼ਾਦੀ ਮੰਗਦੇ ਹਾਂ ਤੇ ਆਜ਼ਾਦੀ ਲਈ ਕੰਮ ਕਰਦਿਆਂ ਨੂੰ ਭਾਰਤ ਸਰਕਾਰ ਆਪਣੇ ਪੂਹਲੇ ਆ ਬਿਸ਼ਨੋਈ ਵਰਗੇ ਆ ਛੋਟੇ ਛੋਟੇ ਟੂਲਾਂ ਰਾਹੀਂ ਸਿੱਖਾਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਨਾ ਕਰੇ। ਉਮੀਦ ਹੈ ਸਰੋਤਿਆਂ ਨੂੰ ਸਮਝ ਲੱਗੀ ਹੋਵੇਗੀ ਕਿ ਸੱਤ ਦੇਸ਼ ਤੁਹਾਡੇ khalistan ਦੀ ਆਜ਼ਾਦੀ ਦੀ ਜ਼ਦੋਜਹਿਦ ਲਈ ਤੁਹਾਡੇ ਪਿੱਛੇ ਖੜ੍ਹੇ ਹਨ। ਇਹਨਾਂ ਦੇਸ਼ਾਂ ਦੀਆਂ ਵੱਡੀਆਂ ਅਖਬਾਰਾਂ ਦੇ ਵਿੱਚ ਇਹ ਰਿਪੋਰਟਾਂ ਛਪੀਆਂ ਹਨ। khalistan ਅਤੇ ਸਰਹੱਦੋਂ ਪਾਰ ਵਾਲਾ ਦਮਨ, ਜਿਸ ਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਕਿਹਾ ਜਾਂਦਾ ਹੈ, ਉਸ ਉੱਤੇ ਆਮ ਚਰਚਾ ਛਿੜੀ ਹੋਈ ਹੈ। ਇੱਕ ਦੋ ਖਬਰਾਂ ਉਹ ਆਪ ਜੀ ਦੇ ਨਾਲ ਸਾਂਝੀਆਂ ਕਰ ਲੈਂਦੇ ਹਾਂ। ਇਜ਼ਰਾਈਲ ਅਤੇ ਈਰਾਨ ਦੀ ਜੰਗ, ਆਮ ਲੋਕ ਇਸ ਨੂੰ ਅਮਰੀਕਾ ਅਤੇ ਈਰਾਨ ਦੀ ਜੰਗ ਸਮਝਣ ਲੱਗੇ ਹਨ। ਪਿਛਲੇ ਦਿਨਾਂ ਦੇ ਵਿੱਚ ਟਰੰਪ ਵੱਲੋਂ ਇਹ ਕਹਿਣਾ ਕਿ ਅਸੀਂ ਇਸ ਲੜਾਈ ਦੇ ਵਿੱਚ ਸ਼ਾਮਲ ਨਹੀਂ, ਪਰ ਜੇ ਕਿਸੇ ਸਾਡੇ ਬੇਸ ਉੱਤੇ ਈਰਾਨ ਨੇ ਹਮਲਾ ਕੀਤਾ ਤਾਂ ਅਸੀਂ ਸ਼ਾਮਲ ਹੋ ਜਾਵਾਂਗੇ। ਇਸ ਤੋਂ ਬਾਅਦ ਈਰਾਨ ਨੂੰ ਸ਼ਰਤਾਂ ਮੰਨਣ ਲਈ ਕਿਹਾ, ਫਿਰ ਸਮਰਪਣ ਕਰਨ ਲਈ ਕਿਹਾ ਗਿਆ, ਭਾਵ ਬਿਨਾਂ ਸ਼ਰਤ ਬਾਹਾਂ ਖੜ੍ਹੀਆਂ ਕਰਨ ਲਈ ਕਿਹਾ ਗਿਆ, ਜਿਸ ਨੂੰ ਆਇਤੁੱਲਾ ਅਲੀ ਖਮੇਨੀ ਨੇ ਠੁਕਰਾ ਦਿੱਤਾ ਸੀ। ਅਮਰੀਕਾ ਦੇ ਲੋਕ ਕੁਝ ਇਸ ਤਰ੍ਹਾਂ ਸਮਝਣ ਲੱਗੇ ਹਨ ਕਿ ਜਿਵੇਂ ਇਜ਼ਰਾਈਲ ਅਮਰੀਕਾ ਨੂੰ ਚਲਾ ਰਿਹਾ ਹੋਵੇ। ਉਹਨਾਂ ਦਾ ਮੰਨਣਾ ਹੈ ਕਿ ਟਰੰਪ ਸਰਕਾਰ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਦੇ ਕਹਿਣ ਦੇ ਉੱਤੇ ਕੰਮ ਕਰ ਰਹੀ ਹੈ। ਤਾਜ਼ਾ ਖਬਰਾਂ ਅਨੁਸਾਰ ਟਰੰਪ ਸਾਹਿਬ ਦੇ ਆਪਣੇ ਪ੍ਰਸ਼ਾਸਨ ਦੇ ਵਿੱਚ ਉਸ ਦੇ ਆਪਣੇ ਚੁਣੇ ਹੋਏ ਜਿਹੜੇ ਅਫੀਸਰ ਨੇ, ਉਹਨਾਂ ਦੇ ਵਿੱਚ ਦੋਵਾਂ ਦੇ ਵਿੱਚ ਦੋ ਧਿਰਾਂ ਬਣ ਗਈਆਂ ਹਨ। ਇੱਕ ਧਿਰ ਈਰਾਨ ਦੇ ਉੱਤੇ ਹਮਲਾ ਕਰਨ ਦੇ ਨਾਲ ਸਹਿਮਤੀ ਨਹੀਂ ਦੇ ਰਹੀ ਅਤੇ ਦੂਸਰੀ ਧਿਰ ਸਹਿਮਤ ਹੈ।
ਇਸ ਕਰਕੇ ਟਰੰਪ ਸਾਹਿਬ ਦਾ ਜਿਹੜਾ ਲਾਸਟ ਆਖਰੀ ਬਿਆਨ ਆਇਆ, ਉਸ ਵਿੱਚ ਉਹਨੇ ਕਿਹਾ ਵੀ ਹੋ ਸਕਦਾ ਅਸੀਂ ਹਮਲਾ ਕਰੀਏ, ਹੋ ਸਕਦਾ ਅਸੀਂ ਨਾ ਕਰੀਏ। ਸ਼ਾਇਦ ਇਹ ਬਿਆਨ ਉਸੇ ਪਾਟੋ ਧਾੜ ਦਾ ਨਤੀਜਾ ਹੋਵੇ, ਕਿਉਂਕਿ ਜਿਹੜਾ ਅਸਲ ਦੇ ਵਿੱਚ ਕਾਰਨ ਜਾਂ ਦੋਸ਼ ਲਾਇਆ ਜਾ ਰਿਹਾ ਇਰਾਨ ਦੇ ਉੱਤੇ, ਉਹ ਸਿਰਫ ਇਹੀ ਹੈ ਕਿ ਉਹ ਪਰਮਾਣੂ ਬੰਬ ਨਾ ਬਣਾਵੇ, ਜਦ ਕਿ ਕਹਿਣ ਵਾਲੀਆਂ ਦੋਵਾਂ ਧਿਰਾਂ ਦੇ ਕੋਲ ਪਰਮਾਣੂ ਬੰਬਾਂ ਦੇ ਢੇਰ ਲੱਗੇ ਹੋਏ ਹਨ। ਇਸ ਕਰਕੇ ਰਾਜਨੀਤਿਕ ਨੈਤਿਕਤਾ ਦੇ ਇਹ ਗੱਲ ਅਨੁਕੂਲ ਬਿਲਕੁਲ ਨਹੀਂ ਹੈ। ਇਹ ਮਨੁੱਖੀ ਕਿਰਦਾਰ ਦੇ ਬਿਲਕੁਲ ਉਲਟ ਗੱਲ ਹੈ। ਕੁੱਲ ਮਿਲਾ ਕੇ ਇਰਾਨ ਦਾ ਵੀ ਕਾਫੀ ਨੁਕਸਾਨ ਹੋਇਆ ਅਤੇ ਇਜ਼ਰਾਈਲ ਦੀ ਵੀ ਵੱਡੀ ਪੱਧਰ ਤੇ ਭੰਨ ਤੋੜ ਹੋਈ ਹੈ, ਜਿਸ ਕਰਕੇ ਇਜ਼ਰਾਈਲ ਦੇ ਵਿੱਚ ਇੱਕ ਡਰ ਤੇ ਸਹਿਮ ਪਾਇਆ ਜਾ ਰਿਹਾ ਤੇ ਆਪਣੇ ਨਾਗਰਿਕਾਂ ਨੂੰ ਹਵਾਈ ਜਹਾਜ਼ਾਂ ਰਾਹੀਂ ਪੂਰਬੀ ਯੂਰਪ ਵਾਲੇ ਪਾਸੇ ਸ਼ਿਫਟ ਕੀਤਾ ਜਾ ਰਿਹਾ। ਆਹ ਕੁਝ ਮਿੰਟ ਪਹਿਲਾਂ ਦੀ ਇੱਕ ਖਬਰ ਦੀ ਅਪਡੇਟ ਹੈ। ਦੱਖਣੀ ਇਸਰਾਈਲ ਦੇ ਵਿੱਚ ਇੱਕ ਹਸਪਤਾਲ ਹੈ, ਜਿਸ ਉੱਤੇ ਇਰਾਨ ਨੇ ਮਿਜ਼ਾਈਲ ਨਾਲ ਇੱਕ ਵੱਡਾ ਹਮਲਾ ਕੀਤਾ ਹੈ। ਅੱਜ ਦੀ ਗੱਲਬਾਤ ਦਾ ਸਾਰ ਅੰਸ਼ ਇਹ ਹੈ, ਇਜ਼ਰਾਈਲ ਅਤੇ ਇਰਾਨ ਦੀ ਜੰਗ ਜਾਰੀ ਹੈ। ਅਮਰੀਕਾ ਪਤਾ ਨਹੀਂ ਹਿੱਸਾ ਵਿੱਚ ਲਵੇ ਜੰਗ ਦੇ ਜਾਂ ਨਾ ਲਵੇ, ਪਰ ਉਸਨੇ ਤਿਆਰੀ ਪੂਰੀ ਕੀਤੀ ਹੋਈ ਹੈ। G7 ਦੇ ਵਿੱਚ ਖਾਲਿਸਤਾਨੀ ਧਿਰਾਂ ਨੂੰ ਡਰਾਉਣ ਧਮਕਾਉਣ ਦਾ ਜਿਹੜਾ ਸਰਹੱਦੋਂ ਪਾਰ ਸਰਕਾਰੀ ਭਾਰਤੀ ਦਮਨ ਹੈ, ਇਸ ਦੇ ਖਿਲਾਫ ਮੁਕੰਮਲ ਨਾਕਾਬੰਦੀ ਕਰਨ ਲਈ G7 ਦੇ ਸੱਤੇ ਦੇਸ਼ ਆਪਸ ਵਿੱਚ ਸਹਿਮਤ ਹੋਏ ਹਨ। khalistan ਦੀ ਚਰਚਾ ਨਵੇਂ ਸਿਰਿਓਂ ਫਿਰ ਸੁਰਖੀਆਂ ਵਿੱਚ ਹੈ। ਸਿੱਖ ਕੌਮ ਦੇ khalistan ਵੱਲ ਕਦਮ ਵਧ ਰਹੇ ਹਨ। ਉਮੀਦ ਹੈ ਸਤਿਗੁਰੂ ਇਸੇ ਦਹਾਕੇ ਦੇ ਵਿੱਚ ਕਿਰਪਾ ਕਰਨਗੇ। ਅੱਜ ਦੀ ਵਿਚਾਰ ਚਰਚਾ ਨੂੰ ਇੱਥੇ ਸਮੇਟਦਾ ਹੋਇਆ ਆਪ ਸਭ ਭੈਣਾਂ ਭਰਾਵਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦਾ ਹਾਂ। ਆਪ ਜਿੱਥੇ ਰਹੋ ਖੁਸ਼ ਅਤੇ ਆਬਾਦ ਅਤੇ ਚੜ੍ਹਦੀਆਂ ਕਲਾ ਵਿੱਚ ਰਹੋ। ਕੱਲ੍ਹ ਫਿਰ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਅਤੇ ਨਵੀਂ ਗੱਲਬਾਤ ਦੇ ਨਾਲ। ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।